ਮਾਘ ਦੇ ਮਹੀਨੇ ਦੀ ਤਾਂ ਵੱਜ ਗਈ ਤਰੀਕ ਵੇ, ਕਿੰਨੀ ਲੰਮੀ ਕੀਤੀ ਸਾਡੇ ਨੈਣਾਂ ਨੇ ਉਡੀਕ ਵੇ। ਹੁਣ ਆਹ ਵਾਲਾ ਵੇਲਾ ਸਾਥੋਂ ਮਸਾਂ ਲੰਘਦਾ ਵੇ, ਮੈਂ ਲਹਿੰਗਾ ਦੱਸ ਪਾਵਾਂ ਚੰਨਾ ਕਿਹੜੇ ਰੰਗ ਦਾ। ਬੱਲੇ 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 ਬਈ, ਇਹ ਆ ਸਾਉਣ ਦਾ ਮਹੀਨਾ। ਪਾਉਂਦਾ ਨਾ ਭੁਲੇਖਾ ਜਮਾਂ ਸਾਉਣ ਵਰਗਾ। ਅੱਜ ਦਿਨ ਚੜ੍ਹਿਆ ਤੇਰੇ ਰੰਗ ਵਰਗਾ। ਪੰਜਾਬ ਦੇ ਵਿੱਚ ਜਿਵੇਂ ਮਾਘ ਦਾ ਮਹੀਨਾ ਹੁੰਦਾ ਨਾ, ਫੱਗਣ ਦਾ ਮਹੀਨਾ ਹੁੰਦਾ, ਉਦਾਂ ਦਾ ਮੌਸਮ ਬਣਿਆ ਪਿਆ। ਕਿਆ ਬਾਤ ਹੈ, ਕਿਆ ਧੁੰਦ ਹੈ, ਬਾਸ਼ਨਾ ਹੋਈ ਹੈ ਧੁੰਦ ਦੀ। ਲੋ ਵੀ, ਅੱਜ ਤੁਹਾਨੂੰ ਬ੍ਰੇਕਫਾਸਟ ਦੇ ਵਿੱਚ ਖਾਸਮ ਖਾਸ ਚੀਜ਼ ਮੁਹੱਈਆ ਕਰਵਾਈ ਗਈ ਹੈ। ਸਭ ਨੂੰ ਬਰਾਬਰ ਦਾ ਮਿਲਣਾ ਚਾਹੀਦਾ ਹੈ, ਕਿਸੇ ਨੇ ਵੱਧ ਘੱਟ ਨਹੀਂ ਖਾਣਾ। ਮੈਨੂੰ ਪਤਾ ਬਹੁਤ ਹੀ ਹੈਗੀਆਂ ਜਿਹੜੀਆਂ ਕਿ ਰੈਗਿੰਗ ਕਰਦੀਆਂ ਦੂਜਿਆਂ ਦੀ। ਨਾਲੇ ਡੋਲੋ ਘੱਟ, ਤੁਹਾਡੀਆਂ ਢੂਈਆਂ ਜ਼ਿਆਦਾ ਲਿਬੜੀਆਂ ਹੁੰਦੀਆਂ ਤੇ ਖਾਧਾ ਤੁਸੀਂ ਘੱਟ ਹੁੰਦਾ। ਉਹ ਜਵਾਕ ਨਹੀਂ ਹੁੰਦੇ ਜਿਹੜੇ ਸਾਗ ਲੈ ਕੇ ਗਏ ਹੁੰਦੇ ਆ ਸਕੂਲ ਦੇ ਵਿੱਚ, ਕੂਹਣੀਆਂ ਕਾਹਣੀਆਂ ਤੇ ਵੱਧ ਲਾਇਆ ਹੁੰਦਾ ਹੈ ਤੇ ਖਾਧਾ ਘੱਟ ਹੁੰਦਾ, ਉਹਨਾਂ ਵਾਲੇ ਕੰਮ ਤੁਹਾਡੇ ਆ। ਦੇ ਦੇ। ਮਾਘ ਫੱਗਣ ਦਾ ਮਹੀਨਾ ਆਪਣੇ ਬੜਾ ਪਿਆਰਾ ਹੁੰਦਾ। ਹਰਮਨਜੀਤ ਦਾ ਇੱਕ ਗੀਤ ਆ ਉਹ। ਮਾਘ ਦੇ ਮਹੀਨੇ ਦੀ ਤਾਂ ਵੱਜ ਗਈ ਤਰੀਕ ਵੇ, ਕਿੰਨੀ ਲੰਮੀ ਕੀਤੀ ਸਾਡੇ ਨੈਣਾਂ ਨੇ ਉਡੀਕ ਵੇ। ਹੁਣ ਆਹ ਵਾਲਾ ਵੇਲਾ ਸਾਥੋਂ ਮਸਾਂ ਲੰਘਦਾ ਵੇ, ਮੈਂ ਲਹਿੰਗਾ ਦੱਸ ਪਾਵਾਂ ਚੰਨਾ ਕਿਹੜੇ ਰੰਗ ਦਾ। ਹੋ ਵੇ ਮੈਂ ਲਹਿੰਗਾ ਦੱਸ ਪਾਵਾਂ ਚੰਨਾ ਕਿਹੜੇ ਰੰਗ ਦਾ।
ਇਹ ਵੀ ਪੂਰੀਆਂ ਮੌਜ 'ਚ ਫਿਰਦੀਆਂ, ਆਨੰਦ 'ਚ। ਇਹ ਹੁੰਦਾ ਨਾ ਵੀ ਆਪਣੇ ਉਧਰ ਪੰਜਾਬ ਦੇ ਵਿੱਚ ਗਾਵਾਂ ਗੂਵਾਂ ਮਾਰਦੀਆਂ ਬਹੁਤ ਹੈ, ਤੇ ਜਿਹੜੇ ਬੰਦੇ ਨੂੰ ਜਾਂ ਕਿਸੇ ਜਾਨਵਰ ਨੂੰ ਬੰਨਿਆ ਜਾਊਗਾ ਨਾ, ਤਾਂ ਉਹ ਥੋੜਾ ਖੁੰਖਾਰ ਹੋਈ ਜਾਂਦਾ। ਇਹ ਖੁੱਲੀਆਂ ਰਹਿੰਦੀਆਂ, ਬੰਨਿਆ ਨਹੀਂ ਜਾਂਦਾ, ਤਾਂ ਇਹ ਮਾਰਦੀਆਂ ਨਹੀਂ, ਬਿਲਕੁਲ ਨਹੀਂ ਕਿਸੇ ਨੂੰ ਕੁਝ ਕਹਿੰਦੀਆਂ। ਕੀ ਹੋ ਗਿਆ? ਕੀ ਚੱਕਰ ਪੈ ਗਿਆ? ਇੱਥੇ ਖੜੀ ਹੋ? ਹੜਤਾਲ ਹੋ ਗਈ? ਹੜਤਾਲ ਨਹੀਂ ਕਰਨੀ ਬਈ, ਗੱਲ ਸੁਣੋ, ਤੁਹਾਨੂੰ ਸਭ ਖਾਣ ਨੂੰ ਮਿਲਿਆ ਆ, ਇੱਧਰ ਵੀ ਦਿੱਤਾ ਸੀਗਾ, ਤੇ ਆਪਦਾ ਚੁੱਪ ਕਰਕੇ ਘਰਾਂ ਨੂੰ ਜਾਓ। ਸਮਝ ਗਏ ਗੱਲ? ਚਲੋ ਨਿਕਲੋ ਹੁਣ ਇੱਥੋਂ। ਹਾਂ ਹਾਂ, ਚਲੋ ਮੇਰਾ ਸ਼ੇਰ। ਮੂਹਰੋਂ ਘੇਰਨਾ ਹੁਣ ਤੁਸੀਂ, ਅੱਗੋਂ ਘੇਰਨਾ ਮੈਨੂੰ, ਜਦੋਂ ਮੈਂ ਤੁਹਾਨੂੰ ਦੱਸਦਾ ਵੀ ਭਾਈ। ਹਾਂ, ਸ਼ਾਬਾਸ਼, ਸਮਝਿਆ ਕਰੋ, ਜਿੰਨਾ ਤੁਹਾਨੂੰ ਚਾਹੀਦਾ ਉਦੋਂ ਵੱਧ ਦੇਈਦਾ। ਆਹ ਦੇਖੋ ਬਈ, ਖੇਤਾਂ 'ਚ ਪਾਉਣੀ ਹੈ ਜਿਹੜੀ ਖਾਦ, ਉਹ ਇਦਾਂ ਟਰੈਕਟਰ ਨਾਲ ਭਰ ਕੇ ਇਹਦੇ ਵਿੱਚ, ਉਸ ਤੋਂ ਬਾਅਦ ਦੇ ਵਿੱਚ ਇਹ ਖਿਲਾਰੂਗੀ। ਮਤਲਬ ਮਗਰ ਟਰੈਕਟਰ ਪਾ ਲੈਣਾ ਤੇ ਖੇਤਾਂ 'ਚ ਗੇੜੇ ਕੱਢੀ ਜਾਣੇ, ਇਹ ਫਿਰ ਖਿਲਾਰ ਦੂ ਸਾਰੇ ਕਿਤੇ। ਹਾਂ ਵੀ ਯਾਰੋ ਦੋਸਤੋ, ਆਪਾਂ ਰੇਹ ਪਾ ਰਹੇ ਆ ਇਹਨਾਂ ਖੇਤਾਂ ਦੇ ਵਿੱਚ। ਆ ਜਿਹੜਾ ਘਾਹ ਹੈ, ਇਹ ਹੁਣ ਮੀਂਹ ਆਉਣ ਵਾਲਾ ਤੇ ਇਹਦੇ 'ਚ ਰੇਹ ਪਾ ਦਿਆਂਗੇ ਤਾਂ ਵਧੀਆ ਉੱਠੂਗਾ।
ਸਿਆਲਾਂ ਦੇ ਵਿੱਚ ਥੋੜਾ ਜਿਹਾ ਤੁਸੀਂ ਦੇਖ ਰਹੇ ਹੋਵੋਗੇ ਖਾਕੀ ਜਿਹਾ ਰੰਗ ਹੋ ਜਾਂਦਾ ਇਹਨਾਂ ਦਾ, ਸੁਨਹਿਰੀ ਜਿਹਾ, ਕਿਉਂਕਿ ਜਦੋਂ ਮਤਲਬ ਸਿਆਲ ਇੱਧਰ ਹੁੰਦੇ ਆ ਪੰਜਾਬ ਦੇ ਵਿੱਚ ਜਾਂ ਦੂਸਰੇ ਮੁਲਕਾਂ ਦੇ ਵਿੱਚ, ਇੱਥੇ ਗਰਮੀਆਂ ਪੈਂਦੀਆਂ ਦਸੰਬਰ, ਜਨਵਰੀ, ਫਰਵਰੀ, ਤਾਂ ਕਰਕੇ ਇਦਾਂ ਦਾ ਹੁੰਦਾ, ਮੀਂਹ ਘੱਟ ਪੈਂਦੇ ਆ। ਹੁਣ ਕੋਈ ਨਾ ਕੋਈ ਮੀਂਹ ਆਊਗਾ ਤਾਂ ਉਦੋਂ ਪਹਿਲਾਂ ਥੋੜੀ ਜਿਹੀ ਦੇ ਦਈਏ ਖਾਦ ਖੁਰਾਕ, ਤਾਂ ਜੋ ਖਿੱਚ ਕੇ ਜੇ ਹੋ ਜੇ ਕੰਮ। ਆ ਰੇਹ ਪਾਉਣ ਵਾਲਾ ਸਾਈਡ ਤੋਂ ਸੁੱਟੀ ਜਾਂਦਾ ਇਹ, ਠੀਕ ਹੈ। ਲਗਾਤਾਰ ਬਸ ਮਤਲਬ ਚੱਲਦਾ ਕੰਮ, ਚੱਲ ਸੋ ਚੱਲ ਹੋ ਰਹੀ ਕਹਿੰਦੇ, ਇਹ ਮਾਹੌਲ ਹੈ। ਬੱਲੇ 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 ਬਈ, ਇਹ ਆ ਸਾਉਣ ਦਾ ਮਹੀਨਾ, ਪੈਂਦਾ ਨਾ ਭੁਲੇਖਾ ਜਮਾ ਸਾਉਣ ਵਰਗਾ। ਇੱਥੇ ਗਰਮੀਆਂ ਤੇ ਗਰਮੀਆਂ ਕਰਕੇ ਫਿਰ ਮੀਂਹ ਵੈਸੇ ਘੱਟ ਪੈਂਦੇ ਹੁੰਦੇ ਆ, ਪਰ ਅੱਜ ਬੜੇ ਟਾਈਮ ਬਾਅਦ ਮੀਂਹ ਆਇਆ ਤੇ ਬੜਾ ਖੂਬਸੂਰਤ ਹੈ। ਆ ਦੇਖ ਲਓ, ਨਜ਼ਾਰੇ ਲੈਂਦੀਆਂ ਇਹ ਵੀ, ਮਸਾਂ ਮੀਂਹ ਮਿਲਿਆ, ਕੀ ਬਾਤ।